ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਝਾੜੂ ਝੂੜੂ ਆਪਾਂ ਲਾ ਲਿਆ ਤੇ ਇੱਧਰ ਮਧਾਣੀ ਮੈਂ ਲਾ ਦਿੱਤੀ ਦੁੱਧ ਰਿੜਕਣ ਨੂੰ, ਉਹ ਦਹੀਂ ਰਿੜਕਣ ਵਾਸਤੇ। ਤੇ ਅੱਜ ਜੀ ਹੈਗਾ ਮੇਰੇ ਪੁੱਤਰ ਦਾ ਜਨਮ ਦਿਨ, ਤਾਂ ਇਸ ਤੋਂ ਬਾਅਦ ਵਿੱਚ ਮੈਂ ਬਣਾਉਂਗੀ ਗੁਲਗੁਲੇ ਤੇ ਸ਼ਾਮ ਨੂੰ ਬਾਬਾ ਜੀ ਦੇ ਮੱਥਾ ਟੇਕਾਂਗੇ, ਪ੍ਰਸ਼ਾਦ ਚੜਾਵਾਂਗੇ। ਤੇ ਇੱਥੇ ਤੁਹਾਨੂੰ ਫਰੈਂਡਸ਼ਿਪ ਦਿਖਾਉਣੀ ਸੀ ਇਹਨਾਂ ਦੀ ਹੋਈ, ਮੈਂ ਕਿਹਾ ਦਿਖਾਵਾਂ। ਤੇ ਆਹ ਪੱਗੂ ਬੈਠਾ ਹੋਇਆ, ਉਹ ਦੇਖਿਓ ਕੈਟੀ ਦਾ ਬੱਚਾ ਬੈਠਾ, ਉਹ ਦੇਖਿਓ, ਇਹ ਉਹ ਬੈਠਾ, ਆਹ ਪੱਗੂ ਬੈਠਾ। ਪੱਗੂ, ਹੁਣ ਚੰਗਾ ਲੱਗਦਾ ਤੈਨੂੰ ਕੈਟੀ ਦਾ ਬੇਬੀ? ਹੈਂ ਪੱਗੂ, ਉਹ ਬੇਬੀ ਚੰਗਾ ਲੱਗਦਾ ਹੁਣ ਕੈਟੀ ਦਾ? ਹੁਣ ਨਹੀਂ ਭਜਾਉਂਦੀ ਉਹਨੂੰ, ਉਹ ਵੀ ਇੱਥੇ ਸੁੱਤੀ ਪਈ ਆ। ਉਹ ਦੇਖੋ ਕਿੰਨੀ ਵਧੀਆ ਸੁੱਤੀ ਪਈ ਇੱਥੇ। ਮਾਣੋ, ਦੇਖਿਓ, ਆਹ ਦੇਖਿਓ। ਮਾਣੋ, ਮਾਣੋ, ਤੇਰੀ ਦੋਸਤੀ ਹੋ ਗਈ ਪਗੀ ਨਾਲ? ਮੇਰੇ ਤੋਂ ਡਰਦੀ ਆ ਇਹ, ਪਗੀ ਤੋਂ ਨਹੀਂ ਡਰਦੀ। ਮਾਣੋ, ਮਾਣੋ, ਕਿੰਨਾ ਕਿਊਟੀ। ਨੋ, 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 ਨਹੀਂ ਪੱਗੂ, ਪੈਣਾ ਨਹੀਂ ਉਹਨੂੰ, ਪੈਣਾ ਨਹੀਂ ਉਹਨੂੰ, ਬੈਠਾ ਰਹਿਣ ਦੇ, ਬੈਠਾ ਰਹਿਣ ਦੇ, ਉਹ ਬੈਠਾ ਉੱਥੇ। ਚਲੋ ਜੀ, ਤੇ ਹੁਣ ਆਪਣੀ ਡਿਊਟੀ ਕਰ ਲਈਏ। ਅੱਜ ਕੱਪੜੇ ਨਹੀਂ ਧੋਣੇ, ਪੋਚਾ ਲਾ ਲਈਏ। ਤੇ ਇੱਥੇ ਜੀ ਸਾਰੇ ਘਰ ਦੇ ਕੰਮ ਕਾਰ ਕਰਕੇ ਆਪਾਂ ਹੋ ਗਏ ਸੀ ਫ੍ਰੀ ਤੇ ਮੈਂ ਬਣਾਏ ਜੀ ਗੁਲਗੁਲੇ। ਇੱਕ ਤਾਂ ਮਨਵੀਰ ਦਾ ਬਰਥਡੇ ਸੀ ਤੇ ਇੱਕ ਮੇਰਾ ਵੀ ਮਨ ਕਰਦਾ ਸੀ ਮੈਂ ਵੀ ਕੁਛ ਮਿੱਠਾ ਖਾਵਾਂ। ਤੇ ਮੈਂ ਬਾਹਰ ਦਾ ਮਿੱਠਾ ਬਹੁਤ ਘੱਟ ਖਾਂਦੀ ਹਾਂ, ਅਵੋਇਡ ਹੀ ਕਰਦੀ ਹਾਂ। ਤੇ ਆਪਣੀ ਕੰਡੀਸ਼ਨ ਦੇ ਹਿਸਾਬ ਨਾਲ ਪੇਠਾ ਵਗੈਰਾ ਜਿਹੜਾ ਹੁੰਦਾ ਉਹ ਮੈਂ ਖਾ ਲੈਂਦੀ ਹਾਂ। ਤੇ ਇੱਥੇ ਜੀ ਮੈਂ ਬੈਟਰ ਬਣਾ ਕੇ 1 ਘੰਟਾ ਪਹਿਲਾਂ ਜਿਹੜਾ ਇਹ ਰੱਖ ਦਿੱਤਾ ਸੀਗਾ। 1 ਘੰਟੇ ਵਿੱਚ ਬੈਟਰ ਜਿਹੜਾ ਫੁੱਲ ਗਿਆ ਸੀਗਾ। ਇਹਦੇ ਵਿੱਚ ਮੈਂ ਪਾਈ ਸੀ ਸੌਂਫ, ਮਿੱਠਾ ਸੋਡਾ ਤੇ ਗੁੜ ਵਾਲਾ ਪਾਣੀ ਤੇ ਆਟੇ ਦੇ ਵਿੱਚ, ਤੇ ਫਿਰ ਇਹ ਬੈਟਰ ਜਿਹੜਾ ਉਹ ਬਣਾਇਆ ਸੀ। ਤੇ ਇੱਥੇ ਬਣਾ ਲਏ ਸੀ ਜੀ ਫਿਰ ਮੈਂ ਗੁਲਗੁਲੇ, ਬਹੁਤ ਹੀ ਟੇਸਟੀ ਗੁਲਗੁਲੇ ਬਣੇ ਸੀਗੇ। ਤੇ ਇਹਨਾਂ ਵਿੱਚੋਂ ਕੁਛ ਗੁਲਗੁਲੇ ਆਪਾਂ ਖਾਣ ਨੂੰ ਦੇਵਾਂਗੇ ਮੰਗੋ ਨੂੰ ਤੇ ਗੰਗਾ ਨੂੰ ਵੀ, ਆਪਾਂ ਮਨਵੀਰ ਦੇ ਬਰਥਡੇ ਦੀ ਪਾਰਟੀ ਕਰਾਂਗੇ। ਤੇ ਇੱਥੇ ਮਨਵੀਰ ਜੀ ਇਹ ਯੂਨੀਵਰਸਿਟੀ ਦੀ ਦੇਖੋ ਇਹਦੀ ਵੀਡੀਓ, ਵੀ ਜਿਹੜਾ ਇਹਨੂੰ ਲੜਕੀਆਂ ਨੇ, ਇਹਦੀ ਕਲਾਸ ਦੀਆਂ ਨੇ ਜਾਂ ਲੜਕਿਆਂ ਨੇ ਇਹਨੂੰ ਐਨ ਚੰਗੀ ਤਰ੍ਹਾਂ ਉਹ ਕਰ ਦਿੱਤਾ, ਕੇਕ ਦੇ ਨਾਲ ਫੇਸ ਪੈਕ ਲਾ ਦਿੱਤਾ ਇਹਦੇ। ਤੇ ਇੱਥੇ ਮੈਂ ਦੇਖਣ ਡਈ ਸੀ ਮਨਵੀਰ ਦੇ ਫਨੀ ਗਿਫਟ ਜਿਹੜੇ ਇਹਦੀ ਕਲਾਸਮੇਟਸ ਨੇ ਇਹਨੂੰ ਦਿੱਤੇ। ਤੇ ਇਹ ਇੱਕ ਟੈਡੀ ਦਿੱਤਾ ਤੇ ਟੈਡੀ ਦੇ ਨਾਲ ਜਿਹੜੀ ਉਹ ਨੈਪੀ ਦਿੱਤੀ। ਬੜੇ ਫਨੀ ਗਿਫਟ ਸੀ। ਤੇ ਉੱਥੋਂ ਹੀ ਫਿਰ ਮਨਵੀਰ ਗਿਆ ਸੀ ਜੀ ਸ਼ਹੀਦਾਂ ਦਾ ਗੁਰਦੁਆਰਾ ਸਾਡੇ ਕਿਸ਼ਨਗੜ੍ਹ, ਕਿਸ਼ਨਗੜ੍ਹ, ਹਾਂਜੀ, ਗੁਰੂ ਘਰ ਹੈ ਇਹਨਾਂ ਦੀ ਯੂਨੀਵਰਸਿਟੀ ਦੇ ਲਾਗੇ। ਤੇ ਫਿਰ ਉੱਥੇ ਮੱਥਾ ਟੇਕਣ ਗਿਆ ਸੀ ਤੇ ਉੱਥੋਂ ਮੇਰੇ ਲਈ ਲੈ ਕੇ ਆਇਆ ਇਹ ਵਾਲੀ ਮਧਾਣੀ। ਤੇ ਇਹ ਆਪਣੇ ਬਾਬੇ ਲਈ ਲੈ ਕੇ ਆਇਆ ਜੀ, ਉਹ ਐਕੂਪ੍ਰੈਸ਼ਰ ਵਾਲਾ ਜਿਹੜਾ ਹੁੰਦਾ ਵਾ, ਉਹ ਲੈ ਕੇ ਆਇਆ ਇਹੋ। ਤੇ ਇੱਥੇ ਜੀ ਇਹਦੇ ਨੋਟਸ ਸੀ ਜਿਹੜੇ ਬੱਚਿਆਂ ਨੇ ਇਹਨੂੰ ਲਿਖ ਕੇ ਦਿੱਤੇ ਸੀ, ਮੈਨੂੰ ਪੜ੍ਹਨ ਨਹੀਂ ਸੀ ਦਿੰਦਾ, ਬਹੁਤ ਹੀ ਫਨੀ ਫਨੀ ਨੋਟਸ ਸੀਗੇ। ਤੇ ਮੈਂ ਇਹਨੂੰ ਕਹਿੰਦੀ ਸੀ ਪੜ੍ਹ ਲੈਣ ਦੇ ਵੀ ਅਸੀਂ ਵੀ ਪੜ੍ਹਦੇ ਰਹੇ ਹਾਂ ਇੱਦਾਂ, ਅਸੀਂ ਵੀ ਇੱਕ ਦੂਜੇ ਦੇ ਪੁੱਠੇ ਨਾਮ ਜਾਂ ਕੁਛ ਵੀ ਇੱਦਾਂ ਦੇ ਕੰਮ ਕਰਦੇ ਰਹੇ ਹਾਂ, ਤੇ ਸੋ ਇਹਦੇ ਵਿੱਚ ਕੋਈ ਸੰਗਣ ਵਾਲੀ ਤਾਂ ਗੱਲ ਨਹੀਂ ਗੀ।
ਤੇ ਇਹ ਜੀ ਇਹਦੇ ਕਲਾਸ ਦੇ ਹੀ ਲੜਕੀਆਂ ਨੇ ਇਹਨੂੰ ਦਿੱਤੇ ਆ ਫਨੀ ਗਿਫਟ। ਤੇ ਇਹ ਦੇਖੋ, ਟਰੈਕਟਰ ਟਰਾਲੀ ਦਿੱਤਾ ਇਹਨੂੰ। ਮੈਂ ਕਿਹਾ ਹੁਣ ਤੂੰ ਇਹਨੂੰ ਨਾ ਗੰਗਾ ਮੰਗੋ ਦੀ ਹਵੇਲੀ ਲੈ ਜਾ ਟਰੈਕਟਰ ਟਰਾਲੀ ਨੂੰ, ਤੇ ਇਹਦੇ ਨਾਲ ਪੱਠੇ ਲੈ ਕੇ ਆਇਆ ਕਰ, ਗੋਹਾ ਚੱਕਿਆ ਕਰ ਉਹਨਾਂ ਦਾ ਇਸ ਟਰੈਕਟਰ ਟਰਾਲੀ ਦੇ ਨਾਲ। ਤੇ ਚੰਗਾ ਲੱਗਦਾ ਬੱਚਿਆਂ ਦਾ ਆਪਸੀ ਵਧੀਆ ਬੌਂਡ ਜਿਹੜਾ ਯੂਨੀਵਰਸਿਟੀ ਦੇ ਵਿੱਚ। ਤੇ ਇਹ ਇਤਰ ਦਿੱਤਾ ਇਹਦੀ ਕਲਾਸ ਦੇ ਬੱਚਿਆਂ ਨੇ, ਇਤਰ, ਤੇ ਇੱਕ ਇਹ ਬੈਲ ਦਿੱਤੀ। ਇਹ ਬੈਲ ਜਿਹੜੀ ਆ, ਇਹ ਉਹਨੂੰ ਲਾਉਣ ਵਾਲੀ ਆ ਬੁਲਟ ਵਗੈਰਾ ਨੂੰ, ਗੁੱਡ ਲੱਕ ਚਾਮ। ਤੇ ਇਹ ਮੈਂ ਇੱਧਰ ਚੱਕ ਲਿਆ ਇਹਦੇ ਨੋਟਸ, ਤੇ ਹੁਣ ਮੈਂ ਪੜ੍ਹੂੰਗੀ। ਮੈਂ ਕਿਹਾ ਇਹਦੇ ਵਿੱਚ ਕੋਈ ਸੰਗਣ ਵਾਲੀ ਗੱਲ ਨਹੀਂ, ਫਿਰ ਕੀ ਹੋਇਆ। ਤੇ ਵਧੀਆ ਬੌਂਡ ਹੋਣਾ ਚਾਹੀਦਾ ਬੱਚਿਆਂ ਦਾ। ਹੁਣ ਜਿੱਦਾਂ ਮੈਂ ਵੀ ਆ, ਮੇਰੀ ਆਪਣੀ ਕਲਾਸ ਦੇ ਬਹੁਤ ਸਾਰੇ ਇੱਦਾਂ ਦੇ ਬੱਚੇ ਆ ਜਿਨ੍ਹਾਂ ਨਾਲ ਮੈਂ ਟੱਚ ਵਿੱਚ ਆ, ਜਿਨ੍ਹਾਂ ਨੂੰ ਮੈਂ ਮਿਲਦੀ ਹਾਂ ਜਾਂ ਕਿੱਦਾਂ ਵੀ ਆ। ਮਤਲਬ ਕਿ ਇਹ ਵੀ ਨਹੀਂ ਵੀ ਮੈਂ ਆਪਣੇ ਸੱਸ ਸਹੁਰੇ ਨੂੰ, ਮਨਵੀਰ ਦੇ ਡੈਡੀ ਨੂੰ, ਸਾਰਿਆਂ ਨੂੰ ਪਤਾ ਹੁੰਦਾ ਵੀ ਮੇਰੀ ਕਲਾਸ ਦੇ ਬੱਚਿਆਂ ਨਾਲ ਜਿਨ੍ਹਾਂ ਜਿਨ੍ਹਾਂ ਨਾਲ ਮੈਂ ਮਿਲਦੀ ਹਾਂ ਜਾਂ ਬੱਚੇ ਮੈਨੂੰ ਮਿਲਣ ਆਉਂਦੇ ਆ। ਤੇ ਚਲੋ ਆਪਾਂ ਹਰ ਇੱਕ ਦੀ ਵੀਡੀਓ ਜਿਹੜੀ ਉਹ ਨਹੀਂ ਬਣਾਈ ਦੀ। ਲੜਕੀਆਂ ਵੀ ਫੋਰਨ ਤੋਂ ਆਉਂਦੀਆਂ ਜਾਂ ਮੈਨੂੰ ਫੋਨ ਜ਼ਰੂਰ ਕਰਦੀਆਂ ਹੁੰਦੀਆਂ ਵੀ ਸਾਨੂੰ ਮਿਲੀਂ। ਤੇ ਆਪਾਂ ਹਰ ਇੱਕ ਦੀ ਰਿਸਪੈਕਟ ਕਰੀਦੀ ਆ। ਜੇ ਆਪਾਂ ਰਿਸਪੈਕਟ ਕਰਾਂਗੇ ਤੇ ਮੋਹਰਿਓਂ ਵੀ ਆਪਾਂ ਨੂੰ ਰਿਸਪੈਕਟ ਹੀ ਮਿਲੂਗੀ। ਨਾ ਕੋਈ ਆਪਾਂ ਵਲਗਰ ਲੈਂਗੁਏਜ ਯੂਜ਼ ਕਰੀਦੀ ਆ, ਨਾ ਹੀ ਕਿਸੇ ਨੂੰ ਡਿਸਰਿਸਪੈਕਟ ਕਰੀਦਾ, ਨਾ ਹੀ ਕਿਸੇ ਨੂੰ ਕੋਈ ਮਾੜੀ ਚੰਗੀ ਕਹੀਦੀ ਆ। ਤਾਂ ਸੋ ਇਸ ਕਰਕੇ ਜਿਹੜਾ ਬੌਂਡ ਸਾਡਾ ਕਲਾਸ ਦੇ ਬੱਚਿਆਂ ਨਾਲ, ਕਈਆਂ ਨਾਲ ਮੇਰਾ ਵੀ ਬਹੁਤ ਹੀ ਵਧੀਆ ਜਿਹੜਾ ਉਹ ਹਜੇ ਤੱਕ ਵੀ ਹੈਗਾ। ਤੇ ਇਹ ਮਨਵੀਰ ਦੇ ਇਹ ਵਾਲੀ ਚਿੱਟਾਂ ਸੀਗੀਆਂ ਜਿਹੜੀਆਂ ਇੱਥੇ ਬੜੇ ਫਨੀ ਫਨੀ ਇਹਦੇ ਨਾਮ ਲਿਖੇ ਹੋਏ ਸੀ, ਤਾਂ ਮੈਨੂੰ ਪੜ੍ਹ ਕੇ ਬਹੁਤ ਹੀ ਹਾਸਾ ਆਇਆ। ਨਾਲ ਇਹਨੂੰ ਦਿੱਤੀ ਸੀ ਉਹ ਵਾਲੀ ਸ਼ਰਟ, ਤੇ ਇਹ ਇੱਕ ਇਹਦੀ ਕਲਾਸਮੇਟ ਨੇ ਦਿੱਤੀ ਸੀ ਇਹਨੂੰ ਲੋਈ। ਮੈਂ ਕਿਹਾ ਚੱਲ ਹੁਣ ਸਰਦੀਆਂ 'ਚ ਲੋਈ ਇਹ ਵਾਲੀ ਜਿਹੜੀ ਉਹ ਯੂਜ਼ ਕਰਿਆ ਕਰੀਂ। ਮੇਰੀ ਕਲਾਸ ਦੇ ਦੇਖ ਲਓ ਬੱਚਿਆਂ ਨਾਲ ਮਨਵੀਰ ਵੀ ਮਿਲਦਾ ਵਾ ਸਾਰਿਆਂ ਨੂੰ। ਤੇ ਮਨਵੀਰ ਜਦੋਂ ਸਾਡੀ ਇੱਕ ਸਕੂਲ ਟਾਈਮ ਦੀਆਂ ਗੱਲਾਂ ਸੁਣਦਾ ਤਾਂ ਬੜਾ ਖੁਸ਼ ਹੁੰਦਾ ਹੁੰਦਾ। ਫਿਰ ਇਹਨੂੰ ਪਤਾ ਲੱਗਦਾ ਵੀ ਮੇਰੀ ਮੰਮਾ ਕਿੰਨੇ ਇੰਟੈਲੀਜੈਂਟ ਸੀਗੇ। ਤੇ ਮੈਂ ਹਰ ਇੱਕ ਗੇਮਸ ਵਿੱਚ ਵੀ ਪਾਰਟ ਲੈਂਦੀ ਹੁੰਦੀ ਸੀ ਤੇ ਪੜ੍ਹਨ ਵਿੱਚ ਵੀ ਮੈਂ ਬਹੁਤ, ਉਹਨੂੰ ਕੀ ਕਹੀਦਾ, ਇੰਟੈਲੀਜੈਂਟ ਸੀਗੀ। ਤੇ ਉਹ ਸ਼ਾਇਦ ਮੇਰੀ ਕਿਸਮਤ 'ਚ ਅੱਗੇ ਪੜ੍ਹਨਾ ਨਹੀਂ ਸੀ ਲਿਖਿਆ ਜਾਂ ਮੇਰਾ ਜ਼ਿੰਦਗੀ 'ਚ ਇਹੋ ਕੁਛ ਹੀ ਲਿਖਿਆ ਸੀਗਾ, ਪਰ ਫਿਰ ਵੀ ਮੈਂ ਬਹੁਤ ਖੁਸ਼ ਹਾਂ। ਮਨਵੀਰ ਦੇ ਡੈਡੀ ਬਹੁਤ ਹੀ ਨਾਈਸ ਪਰਸਨ ਆ ਤੇ ਸੋ ਮੈਂ ਸੰਤੁਸ਼ਟ ਹਾਂ ਆਪਣੀ ਜ਼ਿੰਦਗੀ ਤੋਂ ਕਿ ਮੈਨੂੰ ਇੰਨਾ ਚੰਗਾ ਜੀਵਨ ਸਾਥੀ ਮਿਲਿਆ। ਤੇ ਇੱਥੇ ਜੀ ਮੈਂ ਫਿਰ ਇਸ਼ਨਾਨ, ਮੈਂ ਕੇਸੀ ਇਸ਼ਨਾਨ ਕਰ ਲਿਆ ਸੀ ਤੇ ਫਿਰ ਮੈਂ ਬਣਾਉਣ ਲੱਗ ਪਈ ਸੀ ਕੜਾਹ ਪ੍ਰਸ਼ਾਦ, ਕਿਉਂਕਿ ਸ਼ਾਮ ਦਾ ਜਨਮ ਆ ਮਨਵੀਰ ਦਾ, ਤੇ ਫਿਰ ਸ਼ਾਮ ਨੂੰ ਬਾਬਾ ਜੀ ਦੇ ਮੱਥਾ ਟੇਕ ਕੇ ਅਰਦਾਸ ਕਰੀਦੀ ਆ ਇਹਦੇ। ਤੇ ਇੱਥੇ ਜੀ ਹੁਣ ਆਪਾਂ ਕੜਾਹ ਪ੍ਰਸ਼ਾਦ ਕਰ ਲਾਂਗੇ ਤਿਆਰ। ਇਹਦੇ ਵਿੱਚ ਮੈਂ ਸੋਗੀ ਪਾਏ ਆ ਤੇ ਸੋਗੀ ਜਿਹੜੇ ਉਹ ਫੁੱਲ ਗਏ। ਤੇ ਹੁਣ ਮੈਂ ਪਾ ਲੂੰਗੀ ਇਹਦੇ ਵਿੱਚ ਹੌਲੀ ਹੌਲੀ ਗਰਮ ਪਾਣੀ। ਮਿੱਠਾ ਪਾ ਲਿਆ ਸੀ ਮੈਂ ਪਹਿਲਾਂ, ਤੇ ਗਰਮ ਪਾਣੀ ਪਾ ਕੇ ਤੇ ਲਓ ਜੀ, ਇਹ ਆਪਣਾ ਕੜਾਹ ਪ੍ਰਸ਼ਾਦ ਹੋ ਗਿਆ ਤਿਆਰ। ਤੇ ਇਹ ਆਪਣੀ ਸਪੈਸ਼ਲ ਕੜਾਹੀ ਜੀ ਜਿਹੜੀ ਉਹ ਕੜਾਹ ਪ੍ਰਸ਼ਾਦ ਵਾਸਤੇ ਹੀ ਆ। ਇਹਦੇ ਵਿੱਚ ਆਪਾਂ ਹੋਰ ਕੋਈ ਵੀ ਚੀਜ਼ ਜਿਹੜੀ ਉਹ ਨਹੀਂ ਬਣਾਈ ਦੀ, ਜਾਂ ਆਪਾਂ ਥੋੜ੍ਹੇ ਦਿਨ ਹੋਏ ਦੇਸੀ ਘਿਓ ਜਿਹੜਾ ਇਹਦੇ ਵਿੱਚ ਬਣਾਇਆ। ਇਹ ਆ ਗਏ ਜੀ ਆਪਾਂ ਆਪਣੀ ਸਮਾਧੀ, ਡੇਰਾ ਵਾ ਸਾਡੇ ਬਾਬਾ ਸ਼੍ਰੀ ਚੰਦ ਜੀ ਦਾ। ਤੇ ਬਾਬਾ ਸ਼੍ਰੀ ਚੰਦ ਜੀ, ਮੈਂ ਹਰ ਇੱਕ ਦੁੱਖ ਹੋਵੇ, ਸੁੱਖ ਹੋਵੇ, ਸਭ ਤੋਂ ਪਹਿਲਾਂ ਮੈਂ ਬਾਬਾ ਜੀ ਨੂੰ ਹੀ ਧਿਆਉਂਦੀ ਹਾਂ, ਮੱਥਾ ਟੇਕਦੀ ਹਾਂ। ਤੇ ਬਾਬਾ ਜੀ ਨੇ ਮੇਰੀ ਜ਼ਿੰਦਗੀ 'ਚ ਬਹੁਤ ਉਤਾਰ ਚੜ੍ਹਾਅ ਆਏ, ਸਿਹਤ ਨੂੰ ਲੈ ਕੇ, ਸਾਡੇ ਫਾਈਨੈਂਸ਼ੀਅਲੀ ਕੰਡੀਸ਼ਨ ਨੂੰ ਲੈ ਕੇ। ਤੇ ਬਾਬਾ ਜੀ ਦਾ ਨਾ ਬਾਬਾ ਜੀ ਨੇ ਸਾਡੇ ਨਾਲ ਕਦੀ ਉੱਦਾਂ ਦਾ ਕੁਛ ਹੋਣ ਦਿੱਤਾ ਤੇ ਨਾ ਹੀ ਮੈਂ ਯਕੀਨ ਆਪਣਾ ਬਾਬਾ ਜੀ ਤੋਂ ਕਦੀ ਆਪਣਾ ਟੁੱਟਣ ਦਿੱਤਾ। ਤੇ ਸੋ ਤੇ ਜ਼ਿੰਦਗੀ ਵਿੱਚ ਜਿੰਨੇ ਦੁੱਖ ਸੁੱਖ ਹੋਏ ਆਏ ਆ, ਤੇ ਮੈਂ ਨਾ ਬਾਬਾ ਜੀ ਤੋਂ ਮੈਂ ਯਕੀਨ ਛੱਡਿਆ ਤੇ ਨਾ ਬਾਬਾ ਜੀ ਨੇ ਮੇਰਾ ਯਕੀਨ ਜਿਹੜਾ ਉਹ ਟੁੱਟਣ ਦਿੱਤਾ। ਸੋ ਬਾਬਾ ਜੀ ਮਿਹਰ ਕਰਨ। ਪੈਸਾ ਪੈਸਾ ਹਰ ਕੋਈ ਕਮਾ ਲੈਂਦਾ, ਪਰ ਰਿਸ਼ਤੇ ਤੇ ਜਿਹੜਾ ਹੁੰਦੇ ਆ ਤੰਦਰੁਸਤੀ, ਉਹ ਜਿਹੜੀ ਕਹਿੰਦੀ ਕਿ ਆਪਾਂ ਬਾਬਾ ਜੀ ਕੋਲੋਂ ਮੰਗੀ ਦੀ ਆ। ਮੈਂ ਕਦੀ ਵੀ ਅਰਦਾਸ ਨਹੀਂ ਕੀਤੀ ਪੈਸੇ ਦੀ, ਜਾਂ ਸਾਨੂੰ ਇੱਥੋਂ ਪੈਸੇ ਮਿਲ ਜਾਣ ਜਾਂ ਸਾਨੂੰ ਇਹ ਮਿਲੇ ਉਹ ਮਿਲੇ, ਨਹੀਂ। ਮੈਂ ਹਮੇਸ਼ਾ ਅਰਦਾਸ ਕੀਤੀ ਹੈ ਵੀ ਪਰਮਾਤਮਾ ਇਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ, ਦੋਨਾਂ ਜਾਣਿਆਂ ਨੂੰ, ਮਨਵੀਰ ਨੂੰ, ਮਨਵੀਰ ਦੇ ਡੈਡੀ ਨੂੰ, ਤੇ ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ, ਬਸ। ਇਸ ਤੋਂ ਵੱਧ ਮੈਂ ਕੋਈ ਵੀ ਅਰਦਾਸ ਨਹੀਂ ਕਰਦੀ। ਈਵਨ ਕਿ ਮੇਰੇ ਕੋਲੋਂ ਅੱਜ ਤੱਕ ਆਪਣੇ ਲਈ ਵੀ ਕਦੀ ਅਰਦਾਸ ਜਿਹੜੀ ਉਹ ਨਹੀਂ ਕਰ ਹੋਈ। ਤੇ ਸੋ ਬਾਬਾ ਜੀ ਮਿਹਰ ਰੱਖਣ, ਇੱਦਾਂ ਹੀ ਸਾਰਿਆਂ ਦੇ ਬੱਚਿਆਂ 'ਤੇ ਹੀ ਮਿਹਰ ਰੱਖਣ ਬਾਬਾ ਜੀ, ਨਸ਼ਿਆਂ ਤੋਂ ਬਚੇ ਰਹਿਣ ਤੇ ਤੰਦਰੁਸਤ ਰਹਿਣ ਤੇ ਲੰਮੀਆਂ ਉਮਰਾਂ ਬਾਬਾ ਜੀ ਸਾਰਿਆਂ ਦੇ ਬੱਚਿਆਂ ਨੂੰ ਦੇਣ, ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ। ਅੱਜ ਕੱਲ੍ਹ ਦੇ ਟਾਈਮ ਵਿੱਚ ਸਭ ਤੋਂ ਜ਼ਿਆਦਾ ਬਸ ਇਹੀ ਆ ਕਿ ਬੱਚੇ ਨਸ਼ਿਆਂ ਤੋਂ ਬਚੇ ਰਹਿਣ। ਪੈਸਾ ਤਾਂ ਹਰ ਕੋਈ ਕਮਾ ਸਕਦਾ, ਪਰ ਇੱਕ ਚੰਗੀ ਔਲਾਦ ਤੇ ਇੱਕ ਚੰਗਾ ਜੀਵਨ ਸਾਥੀ ਉਹ ਕਰਮਾਂ ਵਾਲਿਆਂ ਨੂੰ ਹੀ ਮਿਲਦਾ। ਤਾਂ ਸੋ ਮੇਰੇ ਕੋਲ ਇਹੋ ਬਹੁਤ ਹੀ ਵੱਡੀ, ਜਿਹਨੂੰ ਕਹਿ ਦਿਓ, ਉਹ ਰੱਬ ਦੀ ਦੇਣ ਆ ਕਿ ਮੇਰੇ ਹਸਬੈਂਡ ਵੀ ਕੋਈ ਨਸ਼ਾ ਪੱਤਾ ਨਹੀਂ ਕਰਦੇ, ਬਿਲਕੁਲ ਵੀ ਇਹਨਾਂ ਚੀਜ਼ਾਂ ਤੋਂ ਦੂਰ ਆ, ਬਿਲਕੁਲ ਦੂਰ ਆ, ਉਹ ਬਿਲਕੁਲ ਵੀ ਟੱਚ ਵੀ ਨਹੀਂ ਕਰਦੇ, ਨਾ ਕੋਈ ਡਰਿੰਕ ਨੂੰ ਤੇ ਨਾ ਕਿਸੇ ਹੋਰ ਚੀਜ਼ ਨੂੰ। ਤੇ ਇੱਦਾਂ ਹੀ ਮਨਵੀਰ ਵੀ ਆ ਤੇ ਇੱਦਾਂ ਹੀ ਇਹੋ ਰਵੇ। ਤੇ ਮਨਵੀਰ ਦਾ ਬਾਬਾ ਜੀ, ਮਨਵੀਰ ਦਾ ਬਾਬਾ ਹੀ ਅਰਦਾਸ ਕਰਦਾ ਹੁੰਦਾ। ਇੱਥੇ ਸੇਵਾ ਵੀ ਮਨਵੀਰ ਦਾ ਬਾਬਾ ਹੀ ਕਰਦਾ ਤੇ ਨਾਲ ਅਸੀਂ ਵੀ ਕਰਵਾਈ ਦੀ ਆ, ਮਾਂ ਪੁੱਤ, ਤੇ ਸੇਵਾ ਕਰਵਾਈ ਦੀ ਅਸੀਂ ਨਾਲ। ਝਾੜੂ ਵਗੈਰਾ ਜੋ ਵੀ ਆ ਉਹ ਮੈਂ ਜਾਂ ਮਨੀ ਅਸੀਂ ਕਰ ਦਿੰਦੇ ਹਾਂ। ਤੇ ਇੱਥੇ ਜੀ ਆ ਗਏ ਅਸੀਂ ਫਿਰ ਗੰਗਾ ਮੰਗੋ ਕੋਲ। ਤੇ ਅੱਜ ਜਿਹੜੀ ਧਾਰ ਉਹ ਬਹੁਤ ਲੇਟ ਹੋ ਗਈ ਤੇ ਹੁਣ ਅਸੀਂ 6 ਵੱਜ ਗਏ ਸੀ, 6 ਵਜੇ ਕਿੰਨਾ ਹਨੇਰਾ ਹੋ ਗਿਆ। ਤੇ ਹੁਣ ਧਾਰ ਕੱਢਾਂਗੇ, ਪੱਠੇ ਪਾ ਦਿੱਤੇ ਸੀ ਟਾਈਮ ਨਾਲ ਹੀ ਇਹਨਾਂ ਨੂੰ। ਤੇ ਗੰਗਾ ਦਾ ਚੈੱਕਅਪ ਕਰਵਾਉਣਾ ਹੁਣ ਇੱਕ ਦੋ ਦਿਨਾਂ ਤੱਕ, ਇਹਦੀ ਪ੍ਰੈਗਨੈਂਸੀ ਚੈੱਕਅਪ ਡਾਕਟਰ ਕੋਲੋਂ, 2.5 ਮਹੀਨੇ ਹੋ ਜਾਣੇ।
ਗੰਗਾ ਨੂੰ 15-16 ਤਰੀਕ ਨੂੰ, ਤੇ ਉਦੋਂ ਆਪਾਂ ਇਹਦਾ ਜਿਹੜਾ ਚੈੱਕਅਪ ਜਿਹੜਾ ਉਹ ਕਰਵਾਵਾਂਗੇ। ਤੇ ਇਹ ਗੁਲਗੁਲੇ ਲੈ ਕੇ ਆਈ ਸੀ ਜੀ ਮੈਂ ਗੰਗਾ ਤੇ ਮੰਗੋ ਵਾਸਤੇ, ਤੇ ਇਹਨਾਂ ਨੂੰ ਵੀ ਆਪਾਂ ਮਨਵੀਰ ਦੇ ਬਰਥਡੇ 'ਤੇ ਕੋਈ ਟਰੀਟ ਜਿਹੜੀ ਉਹ ਦੇ ਦਈਏ। ਤੇ ਇਹਨੂੰ ਮੰਗੋ ਨੂੰ ਮਹਿਕ ਆ ਗਈ ਸੀਗੀ ਗੁਲਗੁਲਿਆਂ ਦੀ, ਤੇ ਕਿੱਦਾਂ ਇਹੋ ਡੋਲੂ ਵੱਲ ਨੂੰ ਆਉਂਦਾ ਹੀ ਆ ਵੀ ਮੈਨੂੰ <laughs> ਜਲਦੀ ਦੇ ਦਿਓ ਖਾਣ ਨੂੰ। ਗੁੜ ਦੀ ਮਹਿਕ ਆ ਜਾਂਦੀ ਨਾ, ਗੁੜ ਦੀ ਮਹਿਕ ਆ ਗਈ ਸੀ ਇਹਨਾਂ ਨੂੰ। ਇੱਥੇ ਗੁਲਗੁਲਾ ਇੱਕ ਮੈਂ ਖਾਣ ਲੱਗ ਪਈ ਸੀਗੀ, ਕਿਉਂਕਿ ਮੱਥਾ ਟੇਕ ਲਿਆ ਸੀਗਾ। ਮਨਵੀਰ ਮੈਨੂੰ ਕਹਿੰਦਾ, "ਤੁਸੀਂ ਮੰਮਾ ਪਸ਼ੂਆਂ ਦੇ ਗੁਲਗੁਲੇ ਖਾਈ ਜਾਂਦੇ।" ਮੈਂ ਕਿਹਾ, ਪਸ਼ੂਆਂ ਦੇ ਗੁਲਗੁਲੇ ਨਹੀਂ ਗੇ, ਇਹ ਇਨਸਾਨਾਂ ਵਾਲੇ ਹੀ ਆ ਬਣਾਏ ਹੋਏ, ਤੇ ਪਰ ਇਹ ਪਸ਼ੂ ਵੀ ਖਾ ਸਕਦੇ ਆ, ਕਿਉਂਕਿ ਉਹ ਗੁੜ ਦੇ ਬਣੇ ਹੋਏ ਆ। ਇਹ ਕੋਈ ਜ਼ਰੂਰੀ ਨਹੀਂ ਵੀ ਬੰਦਿਆਂ ਨੇ ਖਾਣੇ ਜਾਂ ਪਸ਼ੂਆਂ ਨੇ ਖਾਣੇ। ਇਹ ਤਾਂ ਮੈਂ ਥੋੜ੍ਹੇ ਜਿਹੇ ਵਿੱਚੋਂ ਲੈ ਆਈ ਸੀ ਇਹਨਾਂ ਵਾਸਤੇ, ਬਣਾਏ ਉਹਨੂੰ ਕੀ ਕਹਿੰਦੇ ਆ, ਘਰ ਆਪਣੇ ਵਾਸਤੇ ਸੀ। ਤੇ ਮੈਂ ਕਿਹਾ, ਚੱਲ ਆ ਤੇਰਾ ਬਰਥਡੇ ਆ ਤੇ ਆਪਾਂ ਇਹਨਾਂ ਨੂੰ ਵੀ ਕੋਈ ਟਰੀਟ ਜਿਹੜੀ ਉਹ ਦੇ ਦਈਏ। ਤੇ ਮੈਂ ਕਿਹਾ, ਤੂੰ ਇਹਨਾਂ ਨੂੰ ਵੀ ਖਾਣ ਨੂੰ ਦੇ ਗੁਲਗੁਲੇ ਆਪਣੇ ਬਰਥਡੇ 'ਤੇ। ਤੇ ਇਹ ਜੀ ਆਪਣੀ ਗੰਗਾ ਆ ਗਈ। ਮਿਹਰ ਕਰੇ ਬਾਬਾ ਜੀ ਗੰਗਾ 'ਤੇ ਹੁਣ। ਜਲਦੀ ਇਹਦਾ ਚੈੱਕਅਪ ਕਰਵਾ ਕੇ ਤੇ ਫਿਰ ਤੁਹਾਨੂੰ ਦੱਸਾਂਗੇ ਕੀ ਰਿਜ਼ਲਟ ਆਇਆ। ਬਾਕੀ ਰੱਬ ਜਾਣੇ, ਟੈਨਸ਼ਨ ਵੀ ਹੋ ਜਾਂਦੀ ਆ। ਤੇ ਮੰਗੋ ਦਾ ਤਾਂ ਹਜੇ ਕੁਛ ਪਤਾ ਹੀ ਨਹੀਂ ਸਾਨੂੰ। ਤੇ ਲਓ ਜੀ, ਮੰਗੋ ਦਾ ਹਜੇ ਵੀ ਧਿਆਨ ਜਿਹੜਾ ਉਹ ਡੋਲੂ ਵੱਲ ਹੀ ਆ ਵੀ ਕਦੋਂ ਮੈਨੂੰ ਗੁਲਗੁਲੇ ਜਿਹੜੇ ਉਹ ਖਾਣ ਨੂੰ ਦਊਗੇ। ਤੇ ਧਾਰ ਮੈਂ ਕੱਢ ਲਈ ਸੀ ਜੀ, ਧਾਰ ਕੱਢ ਲਈ ਸੀਗੀ ਤੇ ਫੇਰ ਹੀ ਗੰਗਾ ਜਿਹੜੀ ਉਹ ਅੰਦਰ ਕੀਤੀ ਸੀ। ਤੇ ਇਹ ਜੀ ਦੇ ਦਿੱਤੇ ਪਹਿਲਾਂ ਗੰਗਾ ਨੂੰ ਗੁਲਗੁਲੇ, ਕਿਉਂਕਿ ਮੰਗੋ ਨੂੰ ਪਹਿਲਾਂ ਵੀ ਦੇ ਦਿੱਤੇ ਸੀ ਇੱਕ ਦੋ ਖਾਣ ਨੂੰ, ਤੇ ਹੁਣ ਦਵਾਂਗੇ ਮੰਗੋ ਨੂੰ। ਤੇ ਮੈਂ ਕਿਹਾ ਤੁਸੀਂ ਵੀ ਦੋਨੇ ਜਾਣੀਆਂ ਵਿਸ਼ ਕਰ ਦਿਓ ਮਨਵੀਰ ਨੂੰ ਬਰਥਡੇ ਦੀ। ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਅੱਜ ਦੇ ਵਲੌਗ the and. Please, ਸਾਡੇ ਸਿੰਪਲ ਘਰੇਲੂ ਵਲੌਗ ਹੁੰਦੇ ਆ, ਜਿਨ੍ਹਾਂ ਨੂੰ ਸਾਡੇ ਵਲੌਗ ਪਸੰਦ ਆ, ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।